ਗ੍ਰਾਹਕ ਉੱਤਰ ਕੇ ਹਲੇ ਪਤਾ ਹੀ ਪੁੱਛਣ ਲੱਗਦਾ ਤੇ ਤੁਰੰਤ ਹੀ ਆ ਕੇ ਉਹਦੀ ਗੱਡੀ ਨੂੰ ਟੋਚਨ ਪਾ ਲਿਆ ਜਾਂਦਾ, 800 ਰੁਪਏ ਦਿਓ। ਗ੍ਰਾਹਕ ਜੇ 10 ਰੁਪਏ ਦਾ ਸਮਾਨ ਆਵੇ ਤਾਂ 810 ਰੁਪਏ ਦਾ ਉਹਨੂੰ ਸਮਾਨ ਪੈ ਜਾਂਦਾ। ਤਾਂ ਜਿਸ ਤੋਂ ਦੁਖੀ ਹੋ ਕੇ ਬਾਜ਼ਾਰਾਂ ਵਿੱਚ ਗ੍ਰਾਹਕ ਬਿਲਕੁਲ ਬੰਦ ਹੋ ਗਿਆ।
ਕਿੰਨੇ ਕੁ ਬੰਦਿਆਂ ਨੂੰ ਰੁਜ਼ਗਾਰ ਦਿੱਤਾ? ਉਹਨੂੰ ਕਹੋ ਵੀ ਮੇਰੇ ਕੋਲ ਭੇਜ ਦਿਓ 100 ਬੰਦਾ, ਮੈਂ ਰੁਜ਼ਗਾਰ ਦੇ ਦਿੰਦਾ। ਬੰਦਾ ਉਤਰਦਾ ਮਗਰੋਂ ਜਿਵੇਂ ਬਾਜ ਕਬੂਤਰ ਤੇ ਝਪਟਦਾ ਹੁੰਦਾ, ਐਂ ਝਪਟਦੇ ਆ। ਤੇ ਜੇ ਕੋਈ ਜਦਾਈ ਕਰਦਾ ਤੇ ਉਹਨੂੰ ਡਾਂਗਾ ਸੋਟੀਆਂ ਨਾਲ ਵਿਵਹਾਰ ਕੀਤਾ ਜਾਂਦਾ।
ਮਨਪ੍ਰੀਤ ਬਾਦਲ ਜੀ ਨੇ ਬਣਾਈ ਸੀ। ਸ਼ਹਿਰ 'ਚ ਕਹਿੰਦੇ ਹੁੰਦੇ ਸੀ ਕਿ ਇਹ ਪਾਰਕਿੰਗ ਅਸੀਂ ਫ੍ਰੀ ਸ਼ੁਰੂ ਕਰਾਂਗੇ। ਕਿਤੇ ਵੀ ਇਹ ਨਹੀਂ ਸੀ ਕਿ ਬਾਜ਼ਾਰ 'ਚੋਂ ਗੱਡੀਆਂ ਟੋਹ ਧੱਕੇ ਜ਼ਬਰਦਸਤੀ ਹੋਣਗੀਆਂ। ਪਾਰਕਿੰਗ 'ਚ ਲਗਾਉਣ ਨੂੰ ਅੱਜ ਵੀ ਕੋਈ ਮਨਾ ਨਹੀਂ ਕਰਦਾ।
ਜਿਵੇਂ ਪਾਰਕਿੰਗ ਨੂੰ ਲੈ ਕੇ ਧਰਨਾ ਲੱਗਿਆ ਹੋਇਆ, ਮਸਲਾ ਕਾਫੀ ਗੰਭੀਰ ਹੈਗਾ। ਮੇਨ ਚੌਂਕ ਘੇਰਿਆ ਹੋਇਆ ਵਪਾਰੀ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ। ਸਾਡੇ ਨਾਲ ਸੰਦੀਪ ਨੇ, ਬੀਜੇਪੀ ਦੇ ਲੀਡਰ ਵੀ ਨੇ ਤੇ ਸਮਾਜਿਕ ਕਾਰਜਕਰਤੇ ਵੀ ਹੈਗੇ ਨੇ। ਬਈ ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ, ਜਿਵੇਂ ਇਹ ਘੇਰਨ ਦੀ ਜਿਵੇਂ ਨੌਬਤ ਆਈ ਹੈ?
ਪਿਛਲੇ 1 ਸਾਲ ਤੋਂ ਜੂਨ 2023 ਤੋਂ ਇਹ ਪਾਰਕਿੰਗ ਦਾ ਠੇਕਾ ਜੋ ਨਗਰ ਨਿਗਮ ਨੇ ਬੜੀ ਹੀ ਗਲਤ ਨੀਤੀ ਬਣਾ ਕੇ ਇੱਕ ਪ੍ਰਾਈਵੇਟ ਠੇਕੇਦਾਰ ਨੂੰ ਦਿੱਤਾ ਸੀ, ਉਸ ਤੇ ਸ਼ੁਰੂ ਵਿੱਚ ਵੀ ਕਾਫੀ ਵਪਾਰੀਆਂ ਨੇ ਉਹਦਾ ਵਿਰੋਧ ਕੀਤਾ ਸੀ ਕਿ ਇਹ ਨੀਤੀ ਬੜੀ ਗਲਤ ਆ। ਪਰ ਜਿੱਦਾਂ ਜਿੱਦਾਂ ਸਮਾਂ ਬੀਤਦਾ ਗਿਆ, ਪ੍ਰਸ਼ਾਸਨ ਨੂੰ ਵਾਰ-ਵਾਰ ਮਿੰਨਤਾਂ ਵੀ ਕਰਦੇ ਕਿ ਇਸ ਨੂੰ ਬੰਦ ਕਰ ਦਿੱਤਾ ਜਾਵੇ ਕਿ ਵਪਾਰੀਆਂ ਨਾਲ ਧੱਕਾ ਹੋ ਰਿਹਾ, ਪਰ ਪ੍ਰਸ਼ਾਸਨ ਦੇ ਜਿੱਦਾਂ ਮਿਲੀ ਭੁਗਤ ਹੋਣ ਕਰਕੇ ਠੇਕੇ ਨੂੰ ਰੱਦ ਕਰਨ ਦੀ ਬਜਾਏ ਠੇਕੇਦਾਰ ਦੀ ਤਸ਼ੱਦਦ ਹੋਰ ਵੱਧਦੀ ਰਹੀ। ਬਾਜ਼ਾਰਾਂ ਵਿੱਚ ਇਹਨਾਂ ਦੇ ਮੁਲਾਜ਼ਮ ਦੁਕਾਨਦਾਰ ਅੱਗੇ ਰਾੜਾ ਕੱਢ ਕੇ ਖੜ੍ਹ ਗਏ ਕਿ ਬਾਹਰ ਕੱਢੋ, ਅਸੀਂ ਬੰਦਾ ਵੱਢ ਦਾਂਗੇ।
ਹੂੰ
ਗ੍ਰਾਹਕ ਉੱਤਰ ਕੇ ਹਲੇ ਪਤਾ ਹੀ ਪੁੱਛਣ ਲੱਗਦਾ ਤੇ ਤੁਰੰਤ ਹੀ ਆ ਕੇ ਉਹਦੀ ਗੱਡੀ ਨੂੰ ਟੋਚਨ ਪਾ ਲਿਆ ਜਾਂਦਾ, 800 ਰੁਪਇਆ ਦਿਓ।
ਹੂੰ
ਗ੍ਰਾਹਕ ਜੇ 10 ਰੁਪਏ ਦਾ ਸਮਾਨ ਆਵੇ ਤਾਂ 810 ਰੁਪਏ ਦਾ ਉਹਨੂੰ ਸਮਾਨ ਪੈ ਜਾਂਦਾ।
ਹੂੰ
ਤਾਂ ਜਿਸ ਤੋਂ ਦੁਖੀ ਹੋ ਕੇ ਬਾਜ਼ਾਰਾਂ ਵਿੱਚ ਗ੍ਰਾਹਕ ਬਿਲਕੁਲ ਬੰਦ ਹੋ ਗਿਆ।
ਹੂੰ
ਸ਼ੋਰੂਮਾਂ ਨੂੰ ਤਾਲੇ ਲੱਗਣ ਦੀ ਨੌਬਤ ਆ ਗਈ ਤੇ ਇਸ ਤੋਂ ਤੰਗ ਹੋ ਕੇ ਅੱਜ ਮਜਬੂਰਨ ਵਪਾਰ ਤੇ ਭਾਈਚਾਰਕ ਸਾਂਝ ਸੰਘਰਸ਼ ਕਮੇਟੀ ਬਣਾ ਕੇ ਬਠਿੰਡੇ ਦਾ ਸਮੂਹ ਵਪਾਰੀ ਇੱਥੇ ਧਰਨੇ ਤੇ ਬੈਠਾ ਤੇ ਇਹ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਇਸ ਦਾ ਕੋਈ ਪੱਕਾ ਹੱਲ ਨਹੀਂ ਨਿਕਲਦਾ।
ਜਿਹੜੀ ਆਪਣੀ ਪਾਰਕਿੰਗ ਹੈ, ਇਹਦੇ 'ਚ ਕੀ ਸਮੱਸਿਆ ਹੈਗੀ ਹੈ? ਕੋਈ ਕਾਨੂੰਨ ਨਹੀਂ ਲੋਕਾਂ ਨੂੰ ਦੱਸਿਆ ਵੀ ਐਂ ਟੋ ਹੋਊ, ਜਾਂ ਹੋਰ ਕੋਈ ਸਮੱਸਿਆ ਹੈਗੀ ਹੈ ਵੀ ਇੱਥੇ ਫੀਸ ਵੱਧ ਹੈ, ਕੀ ਹੈ ਮੇਨ?
ਜਿਸ ਸਮੇਂ ਇਹ ਪਾਰਕਿੰਗ ਬਣਾਈ ਗਈ ਸੀ, ਇਹ ਚੰਗੀ ਸੋਚ ਨਾਲ ਮਨਪ੍ਰੀਤ ਬਾਦਲ ਜੀ ਨੇ ਬਣਾਈ ਸੀ ਕਿ ਉਹਨਾਂ ਦਾ ਪਰ ਇੱਕ ਏਜੰਡਾ ਬੜਾ ਸ਼ਹਿਰ 'ਚ ਕਹਿੰਦੇ ਹੁੰਦੇ ਸੀ ਕਿ ਇਹ ਪਾਰਕਿੰਗ ਅਸੀਂ ਫ੍ਰੀ ਸ਼ੁਰੂ ਕਰਾਂਗੇ। ਕਿਤੇ ਵੀ ਇਹ ਨਹੀਂ ਸੀ ਕਿ ਬਾਜ਼ਾਰ 'ਚੋਂ ਗੱਡੀਆਂ ਟੋਹ ਧੱਕੇ ਜ਼ਬਰਦਸਤੀ ਹੋਣਗੀਆਂ, ਪਰ ਨਗਰ ਨਿਗਮ ਨੇ ਕੁਝ ਅਫਸਰਾਂ ਨੇ ਇਹਨਾਂ ਦੇ ਇਹੋ ਜਿਹਾ ਸਿਸਟਮ ਬਣਾਇਆ ਕਿ ਗੱਡੀਆਂ ਟੋ ਜ਼ਬਰਦਸਤੀ ਕਰਦੀਆਂ। ਪਾਰਕਿੰਗ 'ਚ ਲਗਾਉਣ ਨੂੰ ਅੱਜ ਵੀ ਕੋਈ ਮਨਾ ਨਹੀਂ ਕਰਦਾ, ਪਰ ਉਸ ਲਈ ਇੱਕ ਸਿਸਟਮ ਹੋਵੇ, ਇੰਟੀਮੇਟ ਕੀਤਾ ਜਾਵੇ, ਹੂਟਰ ਵਜਾਇਆ ਜਾਵੇ। ਹਰ ਸ਼ਹਿਰ 'ਚ ਹੁੰਦਾ, ਹੋਰ ਸ਼ਹਿਰਾਂ 'ਚ ਵੀ ਟੋ ਵੈਨ ਚੱਲਦੀ ਆ, ਪਰ ਉੱਥੇ ਹੂਟਰ ਵਜਾਇਆ ਜਾਂਦਾ, ਇੰਟੀਮੇਟ ਕੀਤਾ ਜਾਂਦਾ। ਪਰ ਜੇ ਬੰਦਾ ਪਾਸੇ ਨਹੀਂ ਕਰਦਾ, ਅਸੀਂ ਤਾਂ ਖੁਦ ਟੋਹ ਲਾਉਂਦੇ ਰਹੇ ਹਾਂ। 2012 ਤੋਂ ਟੋ ਵੈਨ ਚੱਲਦੀ ਸੀ ਪ੍ਰਸ਼ਾਸਨ ਦੀ। ਉਸ ਟੋ ਵੈਨ 'ਚ ਅਸੀਂ ਦੁਕਾਨਦਾਰ ਖੁਦ ਫੋਨ ਕਰਦਾ ਸੀ ਕਿ ਅੱਗੇ ਦੁਕਾਨ ਅੱਗੇ ਗੱਡੀ ਖੜ੍ਹੀ ਹੈ, ਚੱਕ ਕੇ ਲੈ ਜਾਓ। ਲੇਕਿਨ ਹੁਣ ਕੀ ਆ, ਹੁਣ ਬੰਦਾ ਉਤਰਦਾ ਨਹੀਂ, ਐਡਰੈਸ ਪੁੱਛਣ ਲਈ ਉਤਰਦਾ ਤਾਂ ਪਰ ਉਹਦੀ ਗੱਡੀ ਪਹਿਲੇ ਚੱਕੀ ਜਾਂਦੀ ਆ। ਇਹ ਸ਼ਰੇਆਮ ਗੁੰਡਾਗਰਦੀ ਆ, ਇਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਏਗੀ ਤੇ ਇਸ ਖਿਲਾਫ ਜੋ ਵੀ ਸੰਘਰਸ਼ ਅਪਣਾਉਣਾ ਪਿਆ ਬਿਲਕੁਲ ਅਪਣਾਵਾਂਗੇ।
ਇਹਦੇ ਵਿੱਚ ਸਿਆਸੀ ਵੀ ਕੋਈ ਹੈਗੀ ਹੈ ਟਸਲਬਾਜੀ, ਸਿਆਸੀ ਸ਼ਹਿ ਹੋਵੇ?
ਬਠਿੰਡੇ ਦਾ ਜੋ ਵਪਾਰੀ ਹੈ, ਉਹ ਨਾ ਤਾਂ ਕਦੇ ਸਿਆਸੀ ਰਿਹਾ ਤੇ ਨਾ ਹੀ
ਨਹੀਂ, ਜਿਹੜਾ ਠੇਕੇਦਾਰ ਆ ਜਾਂ ਜਿਸ ਤਰ੍ਹਾਂ ਦੀ ਤੁਸੀਂ ਕਹਿੰਦੇ ਲੁੱਟ ਕਰ ਰਹੇ ਆ, ਉਹਦੇ 'ਚ ਸਿਆਸੀ ਥਾਪੜਾ ਵੀ ਹੈਗਾ।
ਨਗਰ ਨਿਗਮ 'ਚ ਜੋ ਹਾਊਸ ਹੈਗਾ ਜੀ, ਉਹਨਾਂ ਨੇ ਪਾਸ ਕੀਤੀ ਹੈ। ਜੋ ਠੇਕੇਦਾਰ ਆ, ਉਹ ਵੀ ਨਗਰ ਨਿਗਮ ਦੇ ਹਾਊਸ ਦੇ ਜਿਹੜੀ ਸਰਕਾਰ ਦੇ ਸੱਤਾ ਹੈਗੀ ਆ, ਉਹਨਾਂ ਦਾ ਬੰਦਾ, ਤਾਂ ਹੋ ਸਕਦਾ ਉਹਨਾਂ ਨੇ ਕੋਈ ਸਿਆਸੀ ਲਾਹਾ ਲੈਣ ਲਈ ਕੀਤਾ ਹੋਵੇ। ਪਰ ਇਸ ਨਾਲ ਹੁਣ ਵਪਾਰੀ ਅੱਕ ਚੁੱਕਿਆ, ਵਪਾਰੀਆਂ ਦੇ ਸ਼ੋਰੂਮ ਬੰਦ ਹੋਣ ਦੀ ਨੌਬਤ ਆਈ ਹੋਈ ਆ, ਤਾਂ ਉਹ ਕਿਸੇ ਵੀ ਕੀਮਤ ਤੇ ਧੱਕਾ ਬਰਦਾਸ਼ਤ ਨਹੀਂ ਕਰਨਗੇ। ਜਿੰਨਾ ਚਿਰ ਸੰਘਰਸ਼ ਚਲਾਉਣਾ ਪਿਆ ਚਲਾਵਾਂਗੇ।
ਹੁਣ ਅਖੀਰ ਦੇ ਵਿੱਚ ਕੀ ਐਕਸ਼ਨ ਹੋਊਗਾ?
ਦੂਜੀ
ਜਿਵੇਂ ਹੁਣ ਧਰਨਾ ਲਾਇਆ ਹੋਇਆ, ਪ੍ਰਦਰਸ਼ਨ ਹੋ ਰਿਹਾ ਹੈ ਨਗਰ ਨਿਗਮ ਦੇ ਖਿਲਾਫ, ਪ੍ਰਸ਼ਾਸਨ ਦੇ, ਸਰਕਾਰ ਦੇ ਲਾ ਲਓ, ਤਾਂ ਹੁਣ ਕੀ ਹੋਊਗਾ ਅਖੀਰ 'ਚ?
ਅੱਜ ਇੱਕ ਸੰਘਰਸ਼ ਖਤਮ ਨਹੀਂ ਹੋਇਆ, ਸੰਘਰਸ਼ ਸ਼ੁਰੂ ਹੋਇਆ। ਬਠਿੰਡਾ ਬੰਦ ਕਰਕੇ ਇੱਕ ਇਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਤੁਸੀਂ ਹਲੇ ਵੀ ਧੱਕੇਸ਼ਾਹੀ ਬੰਦ ਨਾ ਕੀਤੀ, ਅਸੀਂ ਮਜਬੂਰਨ ਦੁਕਾਨਾਂ ਦੀਆਂ ਚਾਬੀਆਂ ਫੜਾ ਕੇ ਡੀਸੀ ਸਾਹਿਬ ਨੂੰ ਫੜਾਉਣ ਲਈ ਮਜਬੂਰ ਹੋ ਜਾਵਾਂਗੇ। ਕੱਲ੍ਹ ਵੀ ਬਠਿੰਡੇ ਦੇ ਐਮਐਲਏ ਸਾਹਿਬ ਨੇ ਸਾਨੂੰ ਡੀਸੀ ਸਾਹਿਬ ਨਾਲ ਗੱਲ ਕਰਕੇ ਕਿਹਾ ਸੀ ਕਿ ਤੁਸੀਂ 26 ਕੌਂਸਲਰਾਂ ਦੇ ਸਾਈਨ ਕਰਕੇ ਲਿਆ ਦਿਓ, ਅਸੀਂ ਠੇਕਾ ਹੁਣੀ ਰੱਦ ਕਰ ਦਿੰਦੇ ਹਾਂ। ਸਾਰੇ ਵਪਾਰੀਆਂ ਨੇ 12 ਵਜੇ ਤੋਂ ਲੈ ਕੇ 4 ਵਜੇ ਤੱਕ, ਸੌਰੀ 6 ਵਜੇ ਤੱਕ ਇਕੱਲੇ ਇਕੱਲੇ ਐਮਸੀ ਦੇ ਘਰ ਜਾ ਕੇ 28 ਐਮਸੀ ਨੇ ਸਾਈਨ ਕਰਾਏ। ਸ਼ਾਮ ਨੂੰ 7:30 ਵਜੇ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਤਾਂ ਕਹਿੰਦੇ ਜੀ ਅਸੀਂ 20 ਜਾਂ 30 ਤਰੀਕ ਨੂੰ ਅਸੀਂ ਹਾਊਸ ਬੁਲਾਵਾਂਗੇ, ਤੁਸੀਂ ਪਹਿਲਾਂ ਹੀ ਕਹਿ ਦਿਓ ਹਾਊਸ ਬੁਲਾਉਣਾ, ਹਾਊਸ ਪਾਸ ਕਰੋ। ਇਹ ਜਾਣਬੁੱਝ ਕੇ ਵਪਾਰੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਵਪਾਰੀ ਹੁਣ ਗੁੰਮਰਾਹ ਨਹੀਂ ਹੋਣਾ ਤੇ ਜੋ ਵੀ ਸੰਘਰਸ਼ ਜਿੱਥੇ ਤੱਕ ਵੀ ਲਿਜਾਣਾ ਪਿਆ ਉੱਥੋਂ ਤੱਕ ਲਿਆਵਾਂਗੇ। ਇਹ ਨੋਨ ਪੋਲੀਟੀਕਲ ਧਰਨਾ ਟੋਟਲੀ, ਇਸ 'ਚ ਸਾਰੇ ਵਪਾਰੀ, ਸਾਰੇ ਸਮਾਜ ਸੇਵੀ ਤੇ ਸਾਰੇ ਆਮ ਲੋਕ ਸ਼ਾਮਲ ਨੇ।
ਕਹਿਣ ਦੀ ਤਾਂ ਜ਼ਰੂਰਤ ਹੀ ਨਹੀਂ, ਜਿਹੜਾ ਅੱਜ ਵਪਾਰੀਆਂ ਨੂੰ ਸੜਕਾਂ ਤੇ ਆ ਕੇ 15 ਅਗਸਤ ਜਿਹੜਾ ਆਪਣਾ 15 ਅਗਸਤ ਜਿਹੜਾ ਸਾਡਾ ਸੁਤੰਤਰਤਾ ਦਿਵਸ ਹੈ, ਇਸ ਹਾਲਾਤ ਦੇ ਵਿੱਚ ਮਨਾਉਣਾ ਪੈ ਰਿਹਾ।
ਹਾਂ,
ਤੁਸੀਂ ਕਹਾਣੀ ਤਾਂ ਆਪਣੇ ਆਪ ਹੀ ਪ੍ਰਗਟ ਹੋ ਰਹੀ ਹੈ ਇਹ।
ਅੱਛਾ, ਠੇਕੇਦਾਰ ਸਾਹਿਬ ਦੀ ਇੱਕ ਵੀਡੀਓ ਵਾਇਰਲ ਤੁਸੀਂ ਵੀ ਦੇਖੀ ਹੋਣੀ ਆ, ਉਹ ਕਹਿੰਦੇ ਵੀ ਅਸੀਂ ਇੰਨੇ ਮੁਲਾਜ਼ਮ ਆ, ਕੋਈ ਧੱਕਾ ਨਹੀਂ ਹੋ ਰਿਹਾ, ਇਹ ਤਾਂ ਮੁਲਾਜ਼ਮ ਵਿਚਾਰੇ।
ਦੇਖੋ, ਜੇ ਧੱਕਾ ਨਹੀਂ ਹੋ ਰਿਹਾ ਤਾਂ ਸਾਨੂੰ ਕੋਈ ਸ਼ੌਂਕ ਨਹੀਂ ਵੀ ਅਸੀਂ ਆਪਦੀਆਂ ਦੁਕਾਨਾਂ ਬੰਦ ਕਰਕੇ ਇੱਥੇ ਖੜੇ ਹੋ ਰਹੀਏ।
ਉਹ ਕਹਿੰਦੇ ਮੈਂ ਤਾਂ ਰੁਜ਼ਗਾਰ ਦਿੱਤਾ ਲੋਕਾਂ ਨੂੰ, ਗਰੀਬ ਮੁੰਡੇ ਕੁੜੀਆਂ ਨੂੰ।
ਹਾਂ, ਇਹਨਾਂ ਨੂੰ ਉਹਨਾਂ ਨੇ ਇਹੋ ਜਿਹੇ ਰੁਜ਼ਗਾਰ ਦੀ ਸਾਨੂੰ ਬਠਿੰਡੇ ਵਾਸੀਆਂ ਨੂੰ ਜ਼ਰੂਰਤ ਨਹੀਂ ਹੈ।
ਹਾਂ,
ਇਹ ਧੱਕੇਸ਼ਾਹੀ ਤੇ ਰੁਜ਼ਗਾਰ ਕਿੰਨੇ ਕੁ ਬੰਦਿਆਂ ਨੂੰ ਰੁਜ਼ਗਾਰ ਦਿੱਤਾ? ਉਹਨੂੰ ਕਹੋ ਵੀ ਮੇਰੇ ਕੋਲ ਭੇਜ ਦਿਓ 100 ਬੰਦਾ, ਮੈਂ ਰੁਜ਼ਗਾਰ ਦੇ ਦਿੰਦਾ। ਰੁਜ਼ਗਾਰ ਵਾਲੀ ਗੱਲ ਨਹੀਂ, ਇਹ ਗਲਤ ਹੈ, ਇਹ ਇੱਕ ਪ੍ਰਾਪੇਗੰਡਾ ਹੋ ਰਿਹਾ ਹੈਗਾ। ਦੁਖੀ ਹੋਇਆ। ਦੇਖੋ ਮੇਰੀ ਇੱਕ ਗੱਲ, ਤੁਸੀਂ ਐਜ ਇਲੈਕਟ੍ਰੋਨਿਕ ਮੀਡੀਆ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤੁਹਾਡੀ ਘਰ ਵਾਲੀ ਦਵਾਈ ਲੈਣ ਆਵੇ, ਸੈਲਫ ਡਰਾਈਵਿੰਗ 'ਚ ਹੋਵੇ, ਕਿ ਕਾਰ 'ਚ ਉਤਰ ਕੇ ਦਵਾਈ ਨਹੀਂ ਲੈ ਸਕਦੀ ਉਹ?
ਨਾਲ ਦੀ ਨਾਲ ਉਹ
ਤੇ ਨਾਲ ਦੀ ਨਾਲ ਹੀ ਟੋਵੈਨ ਉਹਨਾਂ ਨੇ ਆਪਦੇ ਸੀਆਈਡੀ ਵਾਲੇ ਬੰਦੇ ਬਾਜ਼ਾਰ 'ਚ ਛੱਡ ਛੱਡੇ ਆ। ਬੰਦਾ ਉਤਰਦਾ ਮਗਰੋਂ ਜਿਵੇਂ ਬਾਜ ਕਬੂਤਰ ਤੇ ਝਪਟਦਾ ਹੁੰਦਾ, ਐਂ ਝਪਟਦੇ ਆ। ਤੇ ਜੇ ਕੋਈ ਜਦਾਈ ਕਰਦਾ ਤੇ ਉਹਨਾਂ ਨੂੰ ਡਾਂਗਾ ਸੋਟੀਆਂ ਨਾਲ ਵਿਵਹਾਰ ਕੀਤਾ ਜਾਂਦਾ, ਜਿਹੜੇ ਕਿ ਸਾਡੇ ਮੁਲਕ ਦੇ ਵਿੱਚ ਸ਼ਾਂਤੀਪ੍ਰਿਯ ਮੁਲਕ ਹੈ ਤੇ ਵਪਾਰੀ ਤਾਂ ਉਦੋਂ ਵੀ ਸ਼ਾਂਤੀਪ੍ਰਿਯ ਹੈ, ਕਿਉਂਕਿ ਜਿੰਨੇ ਵੀ ਵਪਾਰੀ ਅੱਜ ਬੈਠੇ ਆ ਟੈਕਸ ਪੇ ਵੀ ਕਰਦੇ ਆ, ਉਹਨਾਂ ਦੇ ਦੁਕਾਨਾਂ ਤੇ ਮੁਲਾਜ਼ਮ ਇੰਪਲਾਈਮੈਂਟ ਤਾਂ ਅਸੀਂ ਦਿੰਨੇ ਆ, ਉਹ ਕੀ ਇੰਪਲਾਈਮੈਂਟ ਦੇ ਛੱਡ ਦਿਓ, ਦੇ ਦਿਆਂਗੇ ਅਸੀਂ ਉਹਨਾਂ ਨੂੰ, ਕਿੰਨੇ ਬੰਦੇ ਅਸੀਂ ਦੇ ਦਿਆਂਗੇ ਰੁਜ਼ਗਾਰ, ਇੰਪਲਾਈਮੈਂਟ ਤਾਂ ਅਸੀਂ ਦੇ ਰਹੇ ਹਾਂ। 70-70 ਇੱਥੇ ਕਈ ਦੁਕਾਨਾਂ ਇਹੋ ਜਿਹੀਆਂ ਜਿੱਥੇ 150-150 ਮੁਲਾਜ਼ਮ ਵੀ ਕੰਮ ਕਰ ਰਿਹਾ।
ਬਿਜਲੀ ਦਾ ਬਿੱਲ ਵੀ ਭਰ ਰਹੇ ਹਾਂ, ਅਸੀਂ GST collection ਕਰਕੇ ਵੀ ਦਿੰਦੇ ਹਾਂ, ਜੇ ਲੇਟ ਵੇਟ ਹੋ ਜੇ ਜੁਰਮਾਨਾ ਵੀ ਭਰਦੇ ਹਾਂ। ਵਪਾਰੀਆਂ ਦੀ ਕਦੇ ਵੀ ਸੁਣਵਾਈ ਨਹੀਂ ਹੋਈ। ਅੱਜ ਜਿਹੜਾ ਅਸੀਂ ਇਕੱਠੇ ਹੋਏ ਹਾਂ, ਅਸੀਂ ਬੜੇ ਭਾਰੀ ਮਨ ਨਾਲ ਤੇ ਦੁਖੀ ਹਿਰਦੇ ਦੇ ਨਾਲ ਇਹ 15 ਅਗਸਤ ਜਿਹੜਾ ਮਨਾ ਰਹੇ ਹਾਂ। ਇਹ ਕਿ 15 ਅਗਸਤ ਜਿਹੜੀ ਮਨਾਵਾਂਗੇ, ਅਸੀਂ ਸੁਤੰਤਰਤਾ ਚਾਹੁੰਦੇ ਹਾਂ ਤੇ ਆਹੀ ਸਾਡਾ ਅਧਿਕਾਰ ਹੈ।
ਤੇ ਜਿਹੜੀ ਇਹ ਬਿਲਡਿੰਗ ਬਣੀ ਹੈ ਪਾਰਕਿੰਗ ਵਾਲੀ, ਇਹ ਤੇ ਵੀ ਮਸਲਾ ਕਾਫੀ ਕਹਿੰਦੇ ਵੀ ਕੋਈ ਸਿਆਸੀ ਵੀ ਸੀਗਾ, ਸਿਆਸੀ ਤੋਂ ਗਲਤ ਤਰੀਕੇ ਨਾਲ ਜਿਹੜਾ ਦਿੱਤਾ ਗਿਆ।
ਹਾਂ, ਦੇਖੋ, ਬਿਲਡਿੰਗ ਦੇ ਮਸਲੇ ਤੇ ਸਾਡਾ ਨਾ ਤਾਂ ਵਪਾਰੀਆਂ ਦਾ ਇਸ ਨਾਲ ਮਸਲੇ ਨਾਲ ਕੋਈ ਕੰਸਰਨ ਹੈ, ਪਰ ਜਿੱਦੇ ਬਿਲਡਿੰਗ ਬਣਾਈ ਵੀ ਸੀ, ਮਨਪ੍ਰੀਤ ਸਿੰਘ ਜੀ ਨੇ ਇੱਕ ਐਲਾਨ ਕੀਤਾ ਸੀ ਵੀ ਇਹ ਫ੍ਰੀ ਪਾਰਕਿੰਗ ਤੁਹਾਨੂੰ ਦਿੱਤੀ ਜਾਊਗੀ। ਜਿਸ ਦਿਨ ਇਹ ਬਿਲਡਿੰਗ ਦਾ ਨਿਉ ਪੱਥਰ ਰੱਖਿਆ ਸੀ, ਅਸੀਂ ਉਸ ਨਿਉ ਪੱਥਰ ਦੇ ਵਿੱਚ ਇਨਵੋਲਵ ਵੀ ਸੀ। ਉਹਨਾਂ ਨੇ ਇਹ ਐਲਾਨ ਕੀਤਾ ਸੀ ਵੀ ਇਹ ਫ੍ਰੀ ਪਾਰਕਿੰਗ ਹੋਗੀ, ਪਰ ਅਸੀਂ ਕਹਿੰਦੇ ਚਲੋ ਖਰਚਾ ਮੇਨਟੇਨ ਕਰਤਾ ਤੇ ਫ੍ਰੀ ਪਾਰਕਿੰਗ ਨਾ ਹੋਵੇ, ਜਿਹੜਾ ਨੋਮੀਨਲ ਰੇਟ ਆ ਲੱਗੇ। ਪਰ ਆਹ ਜਿਹੜਾ ਟੋਵੇ ਨਾਲ ਧੱਕੇਸ਼ਾਹੀ ਹੈ, ਇਹ ਤਾਂ ਨਾ ਤਾਂ ਅੱਜ ਤੱਕ ਕਿਤੇ ਸੁਣੀ ਗਈ ਹੈ। ਸਿਰਫ ਇੱਕ ਲੋਕ ਹਿੰਦੁਸਤਾਨ ਹੈ ਜਿੱਥੇ ਬਠਿੰਡਾ ਜਿਹੜਾ ਇੱਥੇ
ਹਿੰਦੁਸਤਾਨ 'ਚ ਇੱਕੋ ਹੀ ਸ਼ਹਿਰ ਹੈ ਬਠਿੰਡਾ ਜਿਹੜਾ ਜਿੱਥੇ ਪ੍ਰਾਈਵੇਟ ਬੰਦਾ ਚੱਕਦਾ ਹੈਗਾ ਇਹ।
ਅਸੀਂ ਕਹਿੰਦੇ ਸਰਕਾਰੀ ਸੈਕਟਰ 'ਚ ਦੇ ਦਿਓ,
ਆ ਸਰਕਾਰੀ ਜਗ੍ਹਾ,
ਸਰਕਾਰੀ ਆਪਦਾ
ਅਸੀਂ ਕਹਿੰਦੇ ਸਰਕਾਰੀ ਸੈਕਟਰ 'ਚ ਦੇ ਦਿਓ।
ਮਤਲਬ ਸਰਕਾਰੀ ਜਗ੍ਹਾ ਬਣਾਈ ਵੀ ਨਗਰ ਨਿਗਮ ਸਰਕਾਰ ਨੇ।
ਹਾਂ, ਨੇ ਸਾਡੇ ਪੈਸੇ ਨਾਲ ਬਣੀ, ਸਾਡੇ ਟੈਕਸ ਨਾਲ ਬਣੀ, ਸਾਡੀ ਸਰਕਾਰ ਨੇ ਬਣਾਈ,
ਹਾਂ ਹਾਂ, ਬਿਲਕੁਲ।
ਨੋ ਪਾਰਕਿੰਗ ਦਾ ਚਲਾਨ ਕਰੇ ਗੌਰਮੈਂਟ।
ਸਾਡੇ ਸੁਵਿਧਾ ਵਾਸਤੇ ਬਣਾਈ, ਪਰ ਤੰਗ ਅਸੀਂ ਸਾਨੂੰ ਕੀਤਾ ਗਿਆ।
ਇੱਕ ਨਾ ਡੀਸੀ ਸਾਹਿਬ ਦਾ ਸਰਕੂਲੇਟ ਹੋ ਰਿਹਾ ਲੈਟਰ ਨਗਰ ਨਿਗਮ ਦੇ ਕਮਿਸ਼ਨਰ ਨੂੰ ਵੀ ਇਹ ਦੇਖਿਆ ਜਾਵੇ ਊਂਤਾਈਆਂ ਨੂੰ, ਇਸ ਨੂੰ ਕਿਵੇਂ ਲੈਂਦੇ ਹੋ ਤੁਸੀਂ?
ਹਾਂ, ਨਹੀਂ, ਨਗਰ ਤੁਸੀਂ ਇੱਕ ਮੇਰੇ ਕੋਲ ਇੱਕ ਹੋਰ ਹੈਗਾ, ਉਹਦੇ 'ਚ ਨਗਰ ਨਿਗਮ ਨੇ ਕਮਿਸ਼ਨਰ ਨੇ ਵੀ ਆਰਡਰ ਕਰਤਾ ਵੀ 23 ਤਰੀਕ 8ਵੇਂ ਮਹੀਨੇ ਦੀ ਨੂੰ ਇਹ ਜਿਹੜਾ ਹੈ ਮੀਟਿੰਗ ਹੋਣ ਜਾ ਰਹੀ ਹੈ ਜਿਹੜੀ ਇਹਨਾਂ ਦੀ ਐਮਸੀਆਂ ਦੀ, ਉਹਦੇ ਵਿੱਚ ਇਹ ਮਤਾ ਲਿਆਂਦਾ ਜਾਵੇ।
ਕੱਲ੍ਹ ਦਾ 14/8 ਦਾ ਹੈ, ਕੱਲ੍ਹ ਦਾ।
ਇਹ ਮਤਾ ਪਹਿਲਾਂ ਲਿਆਉਂਦੇ ਤਾਂ ਅੱਜ ਸਾਨੂੰ ਇਹ ਨੌਬਤ ਨਾ ਆਉਂਦੀ।
ਆਉਂਦਾ ਹੀ ਨਾ ਮਤਾ ਵੀ ਜਦੋਂ ਇੰਨਾ ਸ਼ਹਿਰ ਨੂੰ ਗਹਿਣੇ ਰੱਖਣ ਵਾਲੀ ਗੱਲ।
ਹਾਂ, ਦਾ ਮਤਾ ਨਹੀਂ ਸੀ। ਸੋ ਇਹ ਅਸੀਂ ਇਹ ਕਹਿਣਾ ਸਾਡੇ ਵਾਸਤੇ ਬਹੁਤ ਮੁਸ਼ਕਲ ਹੈ। ਇਹਦੇ ਵਿੱਚ ਜਿੱਥੇ ਕਾਰਪੋਰੇਸ਼ਨ ਦੇ ਮੁਲਾਜ਼ਮ ਐਮਸੀ ਸਾਹਿਬਾਨ ਵਿੱਚ ਪਾਰਟਨਰ ਨੇ, ਜੋ ਸੂਤਰਾਂ ਤੋਂ ਪਤਾ ਲੱਗ ਰਿਹਾ, ਇਸੇ ਕਰਕੇ ਜਿਹੜਾ ਮੁੱਦਾ ਲਮਕਿਆ ਆ ਰਿਹਾ ਸੀਗਾ।
ਕੋਈ ਕਾਉਂਸਲਰ ਤੁਹਾਡੇ ਨਾਲ ਵੀ ਹੈਗੇ ਆ?
ਸਾਡੇ ਨਾਲ ਸਾਨੂੰ 27 ਕੌਂਸਲਰਾਂ ਨੇ ਸਾਈਨ ਕਰਕੇ ਦਿੱਤੇ ਆ, ਪੰਜ ਚਾਰ ਸਾਡੇ ਬਾਹਰ ਸੀਗੇ, ਉਹ ਵੀ ਕਰਨ ਨੂੰ ਤਿਆਰ ਬੈਠੇ ਆ।
ਹੂੰ ਹੂੰ
ਜਿਨ੍ਹਾਂ ਦਾ ਹਿੱਸਾ ਨਹੀਂ ਹੈ ਉਹਨਾਂ ਨੇ ਕਰਤੇ, ਜਿਨ੍ਹਾਂ ਦਾ ਹਿੱਸਾ ਉਹਨਾਂ ਨੇ ਨਹੀਂ ਕੀਤੇ।
ਹੂੰ
ਸਪਸ਼ਟ ਕਹਿ ਰਹੇ ਆ ਵਪਾਰੀ। ਦੇਖੋ ਗੱਲ ਸੁਣੋ, ਆਉਣ ਵਾਲਾ ਸਮਾਂ ਇਲੈਕਸ਼ਨ ਤਾਂ ਫੇਰ ਆ ਜਾਣੇ ਆ, ਕਿਉਂ ਸਾਡੇ ਮੁਲਕ ਦੇ ਵਿੱਚ ਹਰ ਸਾਲ ਇਲੈਕਸ਼ਨ ਆਉਂਦੇ ਆ, ਕਿਤੇ ਐਮਸੀ ਦੇ ਆ ਗਏ, ਕਿਤੇ ਐਮਐਲਏ ਦੇ ਆ ਗਏ, ਕਿਸੇ ਐਮਪੀਆਂ ਦੇ ਆ ਗਏ।
ਹੂੰ ਹੂੰ ਹੂੰ
ਤੇ ਹੁਣ ਐਮਸੀਆਂ ਦੇ ਇਲੈਕਸ਼ਨ ਡਿਊ ਹੋਣ ਜਾ ਰਹੇ ਆ, ਉਦੋਂ ਪਤਾ ਲੱਗ ਜੂ ਜਿਨ੍ਹਾਂ ਨੇ ਸਾਡਾ ਵਪਾਰੀਆਂ ਦਾ ਵਿਰੋਧ ਕੀਤਾ, ਅਸੀਂ ਉਹਨਾਂ ਦੀ ਦੱਬ ਕੇ ਵਿਰੋਧਤਾ ਕਰਾਂਗੇ, ਦੱਸਾਂਗੇ ਉਹਨਾਂ ਨੂੰ ਵੀ ਕਿੱਥੇ ਖੜੇ ਆ ਅਸੀਂ।
ਹੂੰ ਹੂੰ
ਤੋ ਅੱਜ ਜਿਹੜਾ ਅਸੀਂ ਖੜੇ ਆ, ਅਸੀਂ ਸ਼ੌਂਕ ਨਾਲ ਨਹੀਂ ਖੜੇ, ਅਸੀਂ ਸ਼ਾਂਤੀ ਪ੍ਰਿਯ ਹੈ। ਅਸੀਂ ਸਾਡੇ ਤੋਂ ਦੁਕਾਨਾਂ ਤੋਂ ਵੀ ਟਾਈਮ ਨਹੀਂ ਮਿਲਦਾ। ਅੱਜ ਜੇ ਦੁਕਾਨ ਕਿਸੇ ਨੇ ਬੰਦ ਕਰਕੇ ਆਇਆ, ਉਹਨੂੰ ਬਿਜਲੀ ਦਾ ਬਿੱਲ ਵੀ ਪੈ ਜਾਣਾ, ਤਿਉਹਾਰ ਦਾ ਦਿਨ ਵੀ, ਰੱਖੜੀ ਦਾ ਤਿਉਹਾਰ ਵੀ ਆ ਰਿਹਾ ਤੇ ਸਮਾਨ ਲਿਆਂਦਾ ਪਿਆ, ਜੇ ਉਹ ਅਨਸੋਲਡ ਰਹਿ ਗਿਆ ਤਾਂ ਕਿੱਡਾ ਵੱਡਾ ਨੁਕਸਾਨ ਹੈ।
ਤਿਉਹਾਰਾਂ ਦੇ ਦਿਨ
ਸੋ ਵਪਾਰੀ ਦਾ ਹਮੇਸ਼ਾ ਹੀ ਪੀਸਿਆ ਜਾ ਰਿਹਾ।
ਨਵਾਂ ਕਾਨੂੰਨ ਬਣਦਾ ਬਿਨਾਂ ਪੁੱਛੇ ਬਣਦਾ। ਇਹ ਕਮੇਟੀ ਬਣਾਉਣੀ ਚਾਹੀਦੀ ਸੀ ਇਹਨਾਂ ਨੂੰ। ਜਦੋਂ ਇਹ ਪਾਰਕਿੰਗ ਦਾ ਠੇਕਾ ਦੇਣਾ ਚਾਹੀਦਾ ਸੀ ਤਾਂ ਉਦੋਂ ਬੁੱਧੀਜੀਵੀਆਂ ਦੀ ਕਮੇਟੀ ਨਾਲ ਚੱਲਦੀ। ਇਕੱਲੇ ਐਮਸੀਆਂ ਦੀ ਕਮੇਟੀ ਨੂੰ ਕਮੇਟੀ ਨਹੀਂ ਮੰਨਿਆ ਜਾ ਸਕਦਾ। ਠੀਕ ਆ, ਉਹ ਸਾਡੇ ਰਿਪਰੈਜ਼ੈਂਟ ਹੈ, ਪਰ ਵਪਾਰੀਆਂ ਦੇ ਰਿਪਰੈਜ਼ੈਂਟ ਤਾਂ ਨਹੀਂ ਨਾ, ਉਹ ਹਲਕੇ ਦੇ ਰਿਪਰੈਜ਼ੈਂਟ ਹੁੰਦੇ ਆ। ਵਪਾਰੀਆਂ ਦਾ ਰਿਪਰੈਜ਼ੈਂਟ ਵੀ ਕਾਰਪੋਰੇਸ਼ਨ ਦੇ ਵਿੱਚ ਹਿੱਸੇਦਾਰੀ ਦਿੱਤੀ ਜਾਣੀ ਚਾਹੀਦੀ ਆ, ਕਿਉਂਕਿ ਪ੍ਰਾਪਰਟੀ ਟੈਕਸ ਵੱਧ ਤੋਂ ਵੱਧ ਜਿਹੜਾ ਵਪਾਰੀ ਪੇ ਕਰ ਰਿਹਾ। ਕਮ ਸੇ ਕਮ 5 ਬੰਦਿਆਂ ਦੀ ਨੁਮਾਇੰਦਗੀ ਜਿਹੜੀ ਹੈ ਕਾਰਪੋਰੇਸ਼ਨ 'ਚ ਹੋਣੀ, ਜਿਹੜਾ ਮਤਾ ਪਾਵੇ ਉਹ ਸਾਡਾ ਜਿਹੜੀ ਆ ਹਾਜ਼ਰੀ 'ਚ ਮਤਾ ਪੈਣਾ ਚਾਹੀਦਾ।
ਠੀਕ। ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਚੌਂਕ ਨੂੰ ਬੰਦ ਕੀਤਾ ਗਿਆ ਬਿਲਕੁਲ, ਜਿਹੜਾ ਹੈਗਾ ਇੱਥੇ ਧਰਨਾ ਲਾਇਆ ਗਿਆ ਤੇ ਨਗਰ ਨਿਗਮ ਦੇ ਖਿਲਾਫ ਵੀ ਜਿਵੇਂ ਧਰਨੇ, ਨਗਰ ਨਿਗਮ ਦੇ ਖਿਲਾਫ ਵੀ ਜਿਹੜਾ ਹੈਗਾ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ।
ਵਪਾਰੀ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਵਪਾਰੀ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।